ਆਖਰੀ ਬਚਨ ਮੈਂ ਤੁਹਾਨੂੰ ਦੱਸਦਾ, 31 ਦਸੰਬਰ ਰਾਤ ਦਾ ਦੀਵਾਨ ਸੀ ਮੇਰਾ ਦਸ਼ਮੇਸ਼ ਦਰਬਾਰ। ਉੱਥੇ ਸੁਭਾਵਕ ਬਾਬਾ ਜੀ ਨੇ ਮੇਰੇ ਮੂੰਹੋਂ ਕਢਾਇਆ ਜਾਂ ਮੇਰੀ ਸ਼ਰਧਾ ਸੀ ਇੰਨੀ, ਮੈਂ ਕਿਹਾ ਸੰਗਤੇ ਕੱਲ੍ਹ ਨੂੰ ਨਵਾਂ ਸਾਲ ਚੜ੍ਹਨਾ ਹੈ ਵੀ ਤੁਸੀਂ ਰੱਬ ਦੇ ਦਰਸ਼ਨ ਕਰ ਲਿਓ। ਦੀਵਾਨ ਦੇ ਵਿੱਚ ਬੋਲਿਆ ਮੈਂ, ਅਰਬਨ ਸਟੇਟ। ਸਰਦਾਰ ਸੁਖਵੀਰ ਸਿੰਘ ਇਸ ਗੱਲ ਦੀ ਗਵਾਹੀ ਭਰਨਗੇ, ਅਰਬਨ ਸਟੇਟ ਉਹ ਉਹਨਾਂ ਦੀਵਾਨਾਂ 'ਚ ਮੈਨੂੰ ਮਿਲੇ ਸੀ ਪਹਿਲੀ ਵਾਰੀ ਉੱਥੇ, ਵੀ ਕੱਲ੍ਹ ਨੂੰ ਜਾ ਕੇ ਤੁਸੀਂ ਰੱਬ ਰੂਪ ਸਾਧੂ ਬਾਬਾ ਜੀ ਦੇ ਦਰਸ਼ਨ ਕਰ ਲਓ, ਹੁਣ ਨਵਾਂ ਸਾਲ ਚੜ੍ਹਨਾ।
ਹੂੰ।
ਸਾਨੂੰ ਤਾਂ ਨਹੀਂ ਸੀ ਪਤਾ ਵੀ ਉਹ ਉਹਨਾਂ ਨੇ ਤਿਆਰਾ ਕੀਤਾ ਹੋਇਆ।
ਹੂੰ। ਜੀ।
ਕਰਮਾਂ 'ਚ ਨਹੀਂ ਸੀ ਜਾਂ ਕਹਿ ਲਓ ਮੇਰਾ ਇਹ ਅਵੇਸਲਾਪਨ ਸੀ,
ਜੀ।
ਜਿਵੇਂ ਉਹਨਾਂ ਦੀ ਮੌਤ ਸੀ, ਮੈਂ ਆਖਰੀ ਵਾਰੀ ਦਰਸ਼ਨ ਨਹੀਂ ਕਰ ਸਕਿਆ। ਵੀ ਅਗਲੇ ਦਿਨ ਮੈਂ ਹੀ ਨਹੀਂ ਜਾ ਸਕਿਆ।
ਹੂੰ।
ਮੈਂ ਸੰਗਤ ਨੂੰ ਬੇਨਤੀ ਕਰ ਰਿਹਾ, ਇਹ ਨਹੀਂ ਸੀ ਪਤਾ ਵੀ ਮਨਾ ਤੂੰ ਨਹੀਂ ਜਾ ਸਕੇਗਾ। ਬਾਬਾ ਜੀ ਆਪਣੇ ਗਏ, ਦੀਵਾਨ ਲਾਇਆ। ਉਸ ਦਿਨ ਬਹੁਤ ਸੰਗਤਾਂ ਆਈਆਂ, ਕੁੰਡੀਆਂ ਨਹੀਂ ਸਾਰਾ ਦਿਨ ਬੰਦ ਕੀਤੀਆਂ।
ਹੂੰ।
ਨਹੀਂ ਤਾਂ ਇੱਕ ਤਰਤੀਬ ਹੈ ਵੀ 12 ਤੋਂ 2 ਕੁੰਡੀ ਖੁੱਲ੍ਹਦੀ ਹੈ, ਫਿਰ 4 ਤੋਂ 6 ਖੁੱਲ੍ਹਦੀ ਹੈ। ਉਸ ਦਿਨ ਸਾਰਾ ਦਿਨ ਹੀ ਦਰਸ਼ਨ ਬਖਸ਼ਦੇ ਰਹੇ। ਪਤਾ ਸੀ ਵੀ ਅੱਜ ਇਹਨਾਂ ਨੂੰ ਆਖਰੀ ਦਰਸ਼ਨ ਦੇਣੇ ਨੇ, ਵੀ ਇਹਨਾਂ ਨੇ ਫਿਰ ਇਹ ਪ੍ਰਤੱਖ ਦਰਸ਼ਨਾਂ ਨੂੰ ਤਰਸਣਾ ਹੈ।
ਜੀ। ਹੂੰ।
ਅਤੇ ਉੱਦਣ ਸੰਤ ਬਾਬਾ ਅਮਰੀਕ ਸਿੰਘ ਜੀ ਵੀ ਕੋਲ ਗਏ।
ਹੂੰ।
ਬਾਬਾ ਜੀ ਨੂੰ ਬਾਹਰੋਂ ਸੰਗਤਾਂ ਬੁਲਾਉਂਦੀਆਂ ਸੀ। ਇਹ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਜਿਵੇਂ ਪਹਿਲਾਂ 2-3 ਵਾਰੀ ਇੰਗਲੈਂਡ ਤੋਂ ਸਪਾਂਸਰ ਆਈ ਸੀ ਬਾਬਾ ਜੀ ਨੂੰ, ਬਾਬਾ ਅਮਰੀਕ ਸਿੰਘ ਜੀ ਨੂੰ। ਤਾਂ ਜਦੋਂ ਬਾਬਾ ਜੀ ਨੂੰ ਬੇਨਤੀ ਕਰਨੀ, ਉਹ ਮੇਰਾ ਤਾਂ ਸਿਰ ਦੁਖਦਾ ਭਾਈ, ਆਪ ਹੀ ਦੇਖ ਲਓ ਤੁਸੀਂ, ਉਹ ਰਿਜੈਕਟ ਹੋ ਗਿਆ ਵੀਜ਼ਾ।
ਹੂੰ।
ਦੂਜੀ ਵਾਰੀ ਫਿਰ ਉਹਨਾਂ ਨੇ ਸਪਾਂਸਰ ਭੇਜੀ, ਉਹ ਭਾਈ ਆਪਣੀ ਮਰਜ਼ੀ ਕਰ ਲਓ, ਮੈਨੂੰ ਨਹੀਂ ਪਤਾ ਪੁਤਾ ਹੈ ਐ ਥੋੜ੍ਹਾ ਜਿਹਾ। ਫਿਰ ਪਰਮਜੀਤ ਬਾਬਾ ਜੀ ਕਹਿੰਦੇ ਤੁਹਾਨੂੰ ਭੇਜ ਕੇ ਰਾਜੀ ਨਹੀਂ, ਤੁਸੀਂ ਬੇਨਤੀ ਨਾ ਕਰੋ। ਉਹ ਫਿਰ ਵੀਜ਼ਾ ਰਿਜੈਕਟ ਹੋ ਗਿਆ।
ਜੀ।
ਅਤੇ ਫਿਰ ਕਈ ਸਾਲ ਬੇਨਤੀ ਨਹੀਂ ਕੀਤੀ। ਉੱਦਣ ਪਰ ਬਾਬਾ ਅਮਰੀਕ ਸਿੰਘ ਜੀ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਮਸਕਟ ਤੋਂ ਸੰਗਤ ਕਹਿੰਦੀ ਹੈ ਦੀਵਾਨ ਵਾਸਤੇ ਵੀ ਆਪ ਜੀ ਦਾ ਹੁਕਮ ਹੈ।
ਹੂੰ।
ਅੱਛਾ ਭਾਈ, ਕਹਿੰਦੇ ਜੇ ਸੰਗਤ ਬੁਲਾਉਂਦੀ ਹੈ ਦਰਸ਼ਨ ਕਰਾਓ ਸੰਗਤ ਦੇ। ਉੱਦਣ ਆਗਿਆ ਦੇ ਦਿੱਤੀ।
ਹੂੰ।
ਬਾਬਾ ਜੀ ਕਹਿੰਦੇ ਵੀ ਅੱਜ ਤਾਂ ਮਹਾਰਾਜ ਜੀ ਖੁਸ਼ੀ ਦੇ ਘਰ 'ਚ ਸੀ, ਅੱਜ ਤਾਂ ਆਗਿਆ ਦੇ ਦਿੱਤੀ, ਨਹੀਂ ਤਾਂ ਮੈਨੂੰ ਬਾਹਰ ਜਾਣ ਨੂੰ ਛੇਤੀ ਆਗਿਆ ਦਿੰਦੇ ਨਹੀਂ। ਆ ਕੇ ਇੱਥੇ ਮੈਨੂੰ ਦੱਸਿਆ, ਕਹਿੰਦੇ ਅੱਜ ਮਹਾਰਾਜ ਨੇ ਆਗਿਆ ਦੇ ਦਿੱਤੀ। ਅਸੀਂ ਕਿਹਾ ਵੀ ਚਲੋ ਵਧੀਆ ਗੱਲ। 7 ਕੁ ਵਜੇ ਆਏ ਨੇ ਬਾਬਾ ਜੀ ਇੱਥੇ ਉੱਦਣ ਮਹਾਰਾਜ ਜੀ ਕੋਲੋਂ। 10:30 ਵਜੇ ਸਾਨੂੰ ਫੋਨ ਆ ਗਿਆ ਸੀ ਵੀ ਅਸੀਂ ਯਕੀਨ ਨਹੀਂ ਕੀਤਾ, ਕਿਉਂਕਿ ਉਹ ਜਿਹੜਾ ਜਿਹਨੇ ਫੋਨ ਕੀਤਾ ਸੀ ਉਹ ਮਸਤਾਨਾ ਸੀ,
ਜੀ।
ਫਕਰ ਰੂਹ ਸੀ ਕੋਈ।
ਹੂੰ।
ਅਸੀਂ ਕਿਹਾ ਵੀ ਸ਼ਾਇਦ ਇਹ ਨਾ ਪਤਾ ਨਹੀਂ ਬਾਬਾ ਜੀ ਤਾਂ ਢਿੱਲੇ ਵੀ ਨਹੀਂ ਸੀ, ਵੀ ਸ਼ਾਇਦ ਇਹ ਪਰਮਜੀਤ ਬਾਬਾ ਜੀ ਬਾਰੇ ਨਾ ਕੋਈ ਇਹੋ ਜਿਹੀ ਗੱਲ ਕਰਦਾ ਹੋਏ, ਵੀ ਉਦੋਂ ਢਿੱਲੇ ਉਹ ਹੋਏ ਸੀ। ਅਸੀਂ ਫਿਰ ਫੋਨ ਕੀਤਾ ਵੀ ਕਿਸੇ ਹੋਰ ਨੂੰ ਕੀਤਾ, ਉਹ ਕਹਿੰਦਾ ਵੀ ਫੋਨ ਤਾਂ ਮੈਨੂੰ ਵੀ ਆਇਆ, ਵੀ ਲੱਗਦਾ ਵੀ ਅਣਸੁਖਾਵੀਂ ਜਿਹੀ ਕੋਈ ਘਟਨਾ ਹੋ ਗਈ। ਫਿਰ ਇੱਕ ਬੰਦੇ ਨੂੰ ਕੀਤਾ, ਉਹ ਮਤਲਬ ਬਿਲਕੁਲ ਉਹਦੀ ਗੱਲ 'ਤੇ ਵਿਸ਼ਵਾਸ ਸਾਨੂੰ ਕਰਨਾ ਹੀ ਪੈਣਾ ਸੀ ਕਿ ਉਹ ਬੰਦਾ ਭਰੋਸੇਯੋਗ ਸੀ। ਉਹ ਤੋਂ ਬੋਲਿਆ ਨਾ ਗਿਆ, ਕਹਿੰਦਾ ਬਾਬਾ ਜੀ ਚਲੇ ਗਏ। ਮੈਂ ਇੱਥੇ ਬੈਠਾ ਉੱਚੀ ਉੱਚੀ ਰੋਣ ਲੱਗ ਗਏ ਇੱਥੇ ਸਾਰੇ। ਮੈਂ ਇੱਧਰ ਸਿੰਘ, ਮੈਂ ਉੱਚੀ ਉੱਚੀ ਰੋਣ ਲੱਗ ਗਿਆ, ਇੱਧਰ ਆਇਆ ਸਿੰਘ ਆਰਾਮ 'ਚ ਹੋ ਗਏ ਸੀ ਉਦੋਂ। ਸਿੰਘ ਡਰ ਗਏ ਵੀ ਪਤਾ ਨਹੀਂ ਉੱਧਰ ਕਮਰੇ 'ਚ ਨਹੀਂ ਕੁਛ ਹੋ, ਬਾਬਾ ਜੀ ਢਿੱਲੇ ਤਾਂ ਨਹੀਂ ਹੋ ਗਏ ਜਾਂ ਕੁਛ ਨਾ। ਮੈਂ ਦੱਸਿਆ ਵੀ ਮਹਾਰਾਜ ਜੀ ਸੱਚਖੰਡ ਚਲੇ ਗਏ। ਫਿਰ ਅਸੀਂ 11 ਕੁ ਵਜੇ ਪਹੁੰਚ ਗਏ ਸੀ hansalisahib। ਉਦੋਂ ਹੀ ਦੇਖ ਲਓ ਲਾਈਨਾਂ ਲੱਗ ਗਈਆਂ ਸੀ ਉੱਥੇ, ਜੰਗਲ ਦੀ ਅੱਗ ਵਾਂਗੂ ਇਹ ਗੱਲ ਫੈਲ ਗਈ ਸੀ।
ਹੂੰ
ਮਹਾਰਾਜ ਦਾ ਸਰੀਰ ਉਹ ਕੋਲਡ ਸਟੋਰ 'ਚ ਰੱਖਿਆ ਹੋਇਆ ਸੀ।
ਹੂੰ,
ਕੋਲਡ ਸਟੋਰ ਦੀ ਵੀ ਇੱਕ ਉਹ ਘਟਨਾ ਵੀ ਜਦੋਂ ਕੋਲਡ ਸਟੋਰ ਬਣਾਉਣਾ ਸੀ ਤਾਂ ਸਬਜ਼ੀਆਂ ਦੁੱਧ ਵਗੈਰਾ ਖਰਾਬ ਹੋ ਜਾਂਦਾ ਸੀ ਗਰਮੀਆਂ 'ਚ।
ਜੀ।
ਤਾਂ ਪਰਮਜੀਤ ਬਾਬਾ ਜੀ ਨੇ ਵੱਡੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਕੋਲਡ ਸਟੋਰ ਬਣਾ ਲਈ। ਹਾਂ ਭਾਈ, ਕਹਿੰਦੇ ਬਣਾ ਲਓ। ਕਹਿੰਦੇ ਉਹ ਕੀ ਕੰਮ ਆਉਂਦਾ ਹੁੰਦਾ? ਕਹਿੰਦੇ ਜੀ ਸਬਜ਼ੀਆਂ ਠੰਡੀਆਂ ਰਹਿੰਦੀਆਂ, ਦੁੱਧ ਨਹੀਂ ਖਰਾਬ ਹੁੰਦਾ, ਠੰਡਾ ਰਹਿੰਦਾ ਜੀ ਕਮਰਾ, ਇੱਕ ਫਰਿੱਜ ਲੱਗ ਜਾਂਦਾ ਉਹ 'ਚ। ਹਾਂ ਹਾਂ ਭਾਈ, ਕਹਿੰਦੇ ਕਿਸੇ ਹੋਰ ਕੰਮ ਵੀ ਆ ਜਾਊਗਾ,
ਹੂੰ
ਬਣਾ ਲਓ, ਕਿਸੇ ਹੋਰ ਕੰਮ ਵੀ ਆ ਜਾਊਗਾ। ਫਿਰ ਜਦੋਂ ਮਹਾਰਾਜ ਜੀ ਨੇ 9:15 ਵਜੇ ਇੱਕਦਮ ਪਰਮਜੀਤ ਬਾਬਾ ਜੀ ਨੂੰ, ਬਾਬਾ ਜੀ ਕਹਿੰਦੇ ਵੀ ਮੈਂ ਅੰਦਰ ਆ ਕੇ ਨਾ ਲੰਮਾ ਪੈ ਗਿਆ ਕਮਰੇ 'ਚ, ਅਤੇ ਮਾਤਾ ਜੀ, ਮਾਤਾ ਜਸਵੰਤ ਕੌਰ ਜੀ ਪਰਮਜੀਤ ਬਾਬਾ ਜੀ ਦੇ ਘਰੋਂ, ਉਹ ਬਾਬਾ ਜੀ ਨੂੰ ਕਹਿਣ ਲੱਗੇ ਵੀ ਤੁਸੀਂ ਢਿੱਲੇ ਐ, ਵੀ ਤੁਸੀਂ ਕੱਲ੍ਹ ਦਾ ਆਰਾਮ ਨਹੀਂ ਕੀਤਾ, ਆਰਾਮ ਕਰ ਲਓ। ਕਹਿੰਦੇ ਮੈਂ ਕਿਹਾ ਚੱਲ ਹੁਣ ਬਾਬਾ ਜੀ ਵੀ ਅੰਦਰ ਚਲੇ ਗਏ, ਮੈਂ ਆਰਾਮ ਕਰ ਲੈਂਦਾ। ਕਹਿੰਦੇ ਮੈਂ ਕੰਬਲ ਉੱਤੇ ਲੈ ਕੇ ਪੈ ਗਿਆ ਅਤੇ ਕਹਿੰਦੇ ਮੈਨੂੰ ਆਵਾਜ਼ ਆਈ ਪਰਮਜੀਤ, ਜਿਵੇਂ ਆਵਾਜ਼ ਆਈ, ਕਹਿੰਦੇ ਮੈਂ ਇੱਕਦਮ ਕੰਬਲ ਉਠਾ ਮਾਰਿਆ ਲਾਹ ਕੇ। ਮਾਤਾ ਜੀ ਕਹਿੰਦੇ ਕੀ ਹੋ ਗਿਆ? ਕਹਿੰਦੇ ਬਾਬੇ ਨੇ ਆਵਾਜ਼ ਮਾਰੀ ਹੈ। ਮਾਤਾ ਜੀ ਕਹਿੰਦੇ ਮੈਂ ਇੱਥੇ ਬੈਠੀ ਪਾਠ ਕਰ ਰਹੀ ਹਾਂ, ਤੁਸੀਂ ਆਰਾਮ ਕਰ ਰਹੇ ਹੋ, ਆਵਾਜ਼ ਪਹਿਲਾਂ ਮੈਨੂੰ ਸੁਣੂ ਜਦੋਂ ਤੁਹਾਨੂੰ ਸੁਣੂਗੀ, ਤੁਹਾਨੂੰ ਸੁਪਨਾ ਆਇਆ ਹੋਣਾ ਕੋਈ। ਕਹਿੰਦੇ ਮੈਂ ਫੇਰ ਕੰਬਲ ਲੈ ਕੇ ਪੈ ਗਿਆ। ਕਹਿੰਦੇ ਫਿਰ ਮੈਨੂੰ ਆਵਾਜ਼ ਆਈ ਬੜੀ ਜ਼ੋਰ ਦੀ। ਕਹਿੰਦੇ ਮੈਂ ਮਾਰਿਆ ਕੰਬਲ, ਮੈਂ ਫਟਾਫਟ ਜੋੜਾ ਪਾਇਆ, ਅੰਦਰ ਗਿਆ। ਕਹਿੰਦੇ ਮੇਰੇ ਜਾਂਦਿਆਂ ਨੂੰ ਬਾਬਾ ਜੀ ਸਾਹਿਬ ਇੱਦਾਂ ਆਸਣ 'ਤੇ ਸਜੇ ਹੋਏ ਸੀ ਅਤੇ ਕਹਿੰਦੇ ਜਦੋਂ ਇੰਨੇ ਨੂੰ ਸੇਵਾਦਾਰ ਆ ਗਏ ਵੀ ਬਾਬਾ ਜੀ ਢਿੱਲੇ ਹੋ ਗਏ। ਕਹਿੰਦੇ ਮੈਂ ਫਟਾਫਟ ਜਦੋਂ ਗਿਆ ਤਾਂ ਮਹਾਰਾਜ ਨੇ ਜਿਵੇਂ ਮੇਰੇ ਇੰਤਜ਼ਾਰ 'ਚ ਬੈਠੇ ਹੁੰਦੇ ਸੀ ਤਾਂ ਬੈਠੇ ਸੀ। ਕਹਿੰਦੇ ਮੈਂ ਜਦੋਂ ਕੋਲ ਗਿਆ, ਮੈਨੂੰ ਐ ਮੇਰੇ ਗਲੇ ਨੂੰ ਇੱਦਾਂ ਦੋਵੇਂ ਬਾਹਾਂ ਨਾਲ ਜੱਫੀ ਪਾ ਲਈ ਅਤੇ ਕਹਿੰਦੇ ਵੀ ਮੈਂ ਕਿਹਾ ਹੋਇਆ ਕੀ ਹੈ, ਦੱਸੋ ਤਾਂ ਸਹੀ। ਕਹਿੰਦੇ ਬੋਲੇ ਜ਼ਰੂਰ ਕੁਛ ਬਾਬਾ ਜੀ, ਪਰ ਉਹਨਾਂ ਦਾ ਗਲ ਭਰਿਆ ਹੋਇਆ ਸੀ ਪ੍ਰੇਮ 'ਚ, ਨੇਤਰਾਂ 'ਚ ਥੋੜ੍ਹਾ ਥੋੜ੍ਹਾ ਜਲ ਸੀ। ਕਹਿੰਦੇ ਮੇਰਾ ਵੀ ਮਨ ਭਰ ਗਿਆ ਵੀ ਕੀ ਹੋ ਗਿਆ ਇੱਕਦਮ। ਕਹਿੰਦੇ ਮੈਨੂੰ ਸੁੱਧ ਬੁੱਧ, ਕਹਿੰਦੇ ਐਂ ਜਦੋਂ ਮੈਨੂੰ, ਮੈਂ ਕਿਹਾ ਹੋਇਆ ਕੀ ਦੱਸੋ ਤਾਂ ਸਹੀ। ਕਹਿੰਦੇ ਬਸ। ਇਹਨਾਂ ਨੂੰ ਮਾਤਾ ਜੀ ਵੀ ਆ ਗਏ, ਕਹਿੰਦੇ ਮਹਾਰਾਜ ਜੀ ਚਰਨ ਘੁੱਟ ਦਿੰਦੇ ਹਾਂ। ਕਹਿੰਦੇ ਚਰਨ ਨਹੀਂ, ਮਨਾ ਕਰਤਾ, ਲੇਟ ਗਏ ਉੱਥੇ, ਲੰਮੇ ਪੈ ਗਏ। ਕਹਿੰਦੇ ਅਸੀਂ ਡਾਕਟਰ ਬੁਲਾਇਆ, ਡਾਕਟਰ ਨੇ ਆ ਕੇ ਨਬਜ਼ਾਂ ਖੜ੍ਹੀਆਂ ਹੋਈਆਂ ਨੇ, ਜਿਵੇਂ ਹਾਥੀ ਫੁੱਲਾਂ ਦੀ ਮਾਲਾ ਲਾਹ ਕੇ ਰੱਖ ਦਿੰਦਾ ਹੈ, ਮੱਖਣ 'ਚੋਂ ਵਾਲ ਕੱਢ ਲਓ ਕੋਈ ਆਵਾਜ਼ ਨਹੀਂ ਹੁੰਦੀ। ਗੁਰਮੁਖ ਆਵੈ ਜਾਏ ਨਸੰਗ, ਉਸ ਚਲੇ ਗਏ।
ਆਖਰੀ ਵਚਨ ਬਾਬਾ ਪਰਮਜੀਤ ਸਿੰਘ ਨੂੰ ਹੋਏ, ਆਖਰੀ ਦਰਸ਼ਨ।
ਗਲਵੱਕੜੀ ਪ੍ਰੇਮ ਦੀ।
ਹੂੰ।
ਅਤੇ ਉਸ ਅਸੀਂ ਕੋਲਡ ਸਟੋਰ 'ਚ ਸੀ ਉਦੋਂ, ਜਦੋਂ ਮਹਾਰਾਜ ਦੇ ਦਰਸ਼ਨ ਹੋਏ ਤਾਂ ਉਦੋਂ ਉੱਥੇ ਜੋ ਸੇਵਾਦਾਰਾਂ ਦਾ ਹਾਲ ਸੀ ਉਹ ਦੇਖਿਆ ਨਹੀਂ ਸੀ ਜਾਂਦਾ, ਸੁਣਿਆ ਨਹੀਂ ਸੀ ਜਾਂਦਾ, ਤਾਹਾਂ ਪੈਂਦੀਆਂ ਸੀ।
ਹੂੰ।
ਬਸ ਉਦੋਂ ਸੁੱਝਦੀ ਨਹੀਂ ਸੀ ਕੁਛ ਵੀ ਹੁਣ ਹੋਏਗਾ ਕੀ ਹੋਏਗਾ। ਅਸੀਂ ਵੀ ਇਹ ਫੀਲ ਕਰਨ ਲੱਗ ਗਏ ਸੀ ਵੀ ਹੁਣ ਇੱਥੇ ਸ਼ਾਇਦ ਸਾਡਾ ਕੋਈ ਨਹੀਂ ਹੈਗਾ। ਤਾਂ ਮਹਾਰਾਜ ਦਾ ਉਦੋਂ ਸਰੀਰ ਹੈ ਸੀ, ਰੋਮਾਣਾ ਸਾਹਿਬ ਹੀ ਸੀ 4 ਦਿਨ, ਕਿਉਂਕਿ ਸਰੀਰ ਰੱਖਿਆ ਸੀ।
ਹੂੰ।
ਰੋਮਾਣਾ ਸਾਹਿਬ ਦਰਸ਼ਨਾਂ ਵਾਸਤੇ ਸੰਗਤ ਆ ਰਹੀ ਸੀ।
ਜੀ।
ਪਰਮਜੀਤ ਬਾਬਾ ਜੀ ਅੰਦਰ ਬੈਠੇ ਆਸਣ ਵਾਲੇ ਕਮਰੇ 'ਚ।
ਜੀ।
ਮੈਂ ਅੰਦਰ ਆਸਣ ਵਾਲੇ ਕਮਰੇ 'ਚ ਜਦੋਂ ਗਿਆ ਤਾਂ ਸਾਹਮਣੇ ਮਹਾਰਾਜ ਜੀ ਦਿਸੇ ਨਾ, ਜਿਵੇਂ ਪਹਿਲਾਂ ਸਜੇ ਹੁੰਦੇ ਸੀ ਆਸਣ 'ਤੇ। ਤਾਂ ਮੇਰੇ ਪੁੱਬ ਨਿਕਲ ਗਈ, ਤਾਂ ਮੈਂ ਰੋਣ ਲੱਗ ਗਿਆ। ਹੋਰ ਵੀ ਉੱਥੇ ਸੰਗਤ ਸੀ, ਉਹ ਵੀ ਬਰਾਗ ਕਰ ਰਹੀ ਸੀ। ਪਰਮਜੀਤ ਬਾਬਾ ਜੀ ਸਾਹਮਣੇ ਬੈਠੇ ਹੋਏ ਸੀ, ਉਹ ਮੈਨੂੰ ਕਹਿੰਦੇ ਬਸ ਬਸ, ਐ ਉਹਨਾਂ ਨੇ ਕੀਤਾ ਵੀ ਰੋਣਾ ਨਹੀਂ, ਬਾਬਾ ਜੀ ਦਾ ਮਨ ਖਰਾਬ ਹੋ ਜਾਂਦਾ ਸੀ। ਫਿਰ ਮੈਂ ਉਹਨਾਂ ਨੂੰ ਜਾ ਕੇ ਇੱਦਾਂ ਉਹਨਾਂ ਦੇ ਗੋਡੇ 'ਤੇ ਐਂ ਸਿਰ ਰੱਖਤਾ, ਉਹਨਾਂ ਨੇ ਐ ਮੇਰੇ ਸਿਰ 'ਤੇ ਹੱਥ ਰੱਖਿਆ ਬਾਬਾ ਜੀ ਨੇ। ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਵਾਈਬ੍ਰੇਸ਼ਨ ਨਿਕਲੀ ਸਰੀਰ 'ਚੋਂ, ਜਿਹਨੇ ਮੈਨੂੰ ਉੱਥੇ ਸ਼ਾਂਤ ਕਰਤਾ ਵੀ ਮੈਨੂੰ ਹੌਸਲਾ ਹੋ ਗਿਆ ਵੀ ਅਸੀਂ ਕਿਤੇ ਨਹੀਂ ਗਏ, ਅਸੀਂ ਇੱਥੇ ਹੀ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀ ਵੀ ਉੱਥੇ ਹੰਸਾਲੀ ਪਿੰਡ ਦੇ ਵਿੱਚ ਇੱਕ ਲੜਕੀ ਦਾ ਵਿਆਹ ਸੀ, ਉਹਨਾਂ ਨੇ ਡੇਟ ਲੈਣੀ ਸੀ ਬਾਬਾ ਜੀ ਤੋਂ। ਬਾਬਾ ਜੀ ਉਹਨਾਂ ਨੂੰ ਕਹਿੰਦੇ ਪਰਮਜੀਤ ਤੋਂ ਡੇਟ ਲੈ ਲਓ। ਹੁਣ ਉਹਨਾਂ ਦੀ ਸ਼ਰਧਾ ਸੀ ਵੀ ਸਾਨੂੰ ਵੱਡੇ ਬਾਬਾ ਜੀ ਡੇਟ ਦੇਣ।
ਜੀ।
ਪਰਮਜੀਤ ਬਾਬਾ ਜੀ ਨੇ ਕੋਈ ਉਹਨਾਂ ਨੂੰ ਡੇਟ ਦਿੱਤੀ ਦਸੰਬਰ ਦੀ, ਵੱਡੇ ਬਾਬਾ ਜੀ ਨੇ ਦਿੱਤੀ 14 ਪਤਾ ਨਹੀਂ 17 ਜਨਵਰੀ ਦੀ ਡੇਟ ਦੇ ਕੇ ਕਹਿੰਦੇ ਹੁਣ ਭਾਈ ਪਰਮਜੀਤ ਤੋਂ ਹੀ ਆਸ਼ੀਰਵਾਦ ਦਵਾ ਦਿਓ ਬੱਚਿਆਂ ਨੂੰ। ਰਮਜ ਤਾਂ ਮਾਰੀ, ਕਿਸੇ ਨੂੰ ਸਮਝ ਨਹੀਂ ਲੱਗੀ।
ਹੂੰ।
ਸ਼ਰੀਰ ਛੱਡਣ ਤੋਂ ਕੁਝ ਦਿਨ ਪਹਿਲਾਂ ਵੀ ਇਹ ਰਮਜਾਂ ਮਾਰੀਆਂ, ਬਹੁਤ ਸੰਗਤ ਕਦੋਂ ਹੋਊਗੀ, ਲਾਈਨਾਂ ਲੱਗੀਆਂ ਰਹਿਣਗੀਆਂ, ਭਾਈ ਇੰਨੀ ਵੀ ਸੰਗਤ ਨਾ ਘਟਿਆ, ਇਸ਼ਾਰਾ ਕਰਕੇ ਉੱਥੇ ਮਨੋਹਰ ਹੈ, ਉਹਨੂੰ ਕਹਿੰਦੇ ਇੰਨੀ ਵੀ ਨਾ ਘਟੇ ਸੰਗਤ। ਮਨੋਹਰ ਜੀ ਨੂੰ ਪੁੱਛਿਆ ਸ਼ੀਸ਼ਿਆਂ 'ਚ ਦਰਸ਼ਨ ਕਦੋਂ ਹੋਣਗੇ? ਉਹ ਕਹਿੰਦਾ ਮਹਾਰਾਜ ਜਦੋਂ ਤੁਹਾਡੀ ਮੌਜ ਉਦੋਂ ਹੋ ਜਾਣਗੇ। ਸਭ ਨੂੰ ਐਂ ਲੱਗਦਾ ਸੀ ਵੀ ਉਹ ਕੈਬਨ ਬਣ ਜਾਏਗਾ ਸ਼ੀਸ਼ਿਆਂ ਦਾ, ਕਿਉਂਕਿ ਕੋਈ ਢਿੱਲ ਮੱਠ ਵੀ ਨਹੀਂ ਸੀ। ਉਹਨਾਂ ਨੇ ਸਰੀਰ 'ਤੇ ਬੋਝ ਹੀ ਇੰਨਾ ਚੁੱਕਿਆ ਹੋਇਆ ਸੀ ਸੰਸਾਰ ਦਾ, ਤਿਆਰੀ ਕੀਤੀ ਹੋਈ ਸੀ ਸੱਚਖੰਡ ਜਾਣ ਦੀ।
ਜੀ।
ਤਾਂ ਫਿਰ ਉਹ ਸੰਤ ਬਾਬਾ ਪਰਮਜੀਤ ਸਿੰਘ ਜੀ ਹੁਣ ਵੀ ਸੰਗਤ ਨੂੰ ਪ੍ਰੇਰ ਕੇ ਬਾਣੀ ਹੁਣ ਵੀ ਉੱਥੇ ਜੇ ਕੋਈ ਜਾਂਦਾ ਬਾਣੀ ਨਾਲ ਜੋੜਦੇ ਨੇ।
ਹੂੰ।
ਤਾਂ ਜਦੋਂ ਪਰਮਜੀਤ ਬਾਬਾ ਜੀ ਢਿੱਲੇ ਹੋਏ ਸੀ, ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ,
ਹੂੰ।
ਤਾਂ ਉਦੋਂ ਬਾਬਾ ਜੀ ਨੇ 2013 ਦੇ ਵਿੱਚ ਰਾਤ ਨੂੰ ਬਾਬਾ ਜੀ ਕਹਿੰਦੇ ਪਰਮਜੀਤ ਕੀ ਹੋ ਰਿਹਾ? ਕਹਿੰਦੇ ਮਹਾਰਾਜ ਕੁਛ ਨਹੀਂ। ਕਹਿੰਦੇ ਕੁਛ ਤਾਂ ਹੋ ਰਿਹਾ। ਕਹਿੰਦੇ ਮਹਾਰਾਜ ਜੀ ਵੀ ਖੱਬੀ ਬਾਂਹ 'ਚ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਦਰਦ ਹੋ ਰਿਹਾ, ਹੋਰ ਕੁਛ ਨਹੀਂ। ਕਹਿੰਦੇ ਜਾ ਜਵੈਣ ਖਾ ਲੈ ਲੰਗਰ 'ਚ ਜਾ ਕੇ। ਇਹ ਜਵੈਣ ਖਾਣ ਚਲੇ ਗਏ। ਪਿੱਛੋਂ ਹਰੀ ਸਿੰਘ ਜੀ ਨੂੰ ਬੁਲਾ ਲਿਆ, ਕਹਿੰਦੇ ਇਹਨੂੰ ਹੁਣੇ ਹੀ ਲੁਧਿਆਣੇ ਲੈ ਜਾ। ਡਾਕਟਰ RP Singh ਨੇ ਉਹਨਾਂ ਨੇ ਪੰਜਵੇਂ ਪਾਤਸ਼ਾਹ ਦੇ ਨਾਮ 'ਤੇ ਪੰਚਮ ਹੌਸਪੀਟਲ ਖੋਲ੍ਹਿਆ ਹੋਇਆ। ਕਹਿੰਦੇ ਡਾਕਟਰ RP Singh ਕੋਲ ਲੈ ਜਾ, ਜਿੰਦਰ ਨੂੰ ਫੋਨ ਕਰ ਦਿਉ। ਤਾਂ ਰਜਿੰਦਰ ਸਿੰਘ ਗਰੇਵਾਲ, ਉਹਨਾਂ ਦਾ ਨਾਮ ਛੋਟਾ ਨਾਮ ਜਿੰਦਰ ਹੈ, ਉਹ ਵੀ ਉੱਥੇ ਆ ਜਾਊਗਾ। ਉਹ ਕਹਿੰਦੇ ਠੀਕ ਹੈ ਜੀ। ਉਹ ਭਾਈ ਹਰੀ ਸਿੰਘ ਜੀ ਪਰਮਜੀਤ ਬਾਬਾ ਜੀ ਨੂੰ ਕਹਿਣ ਲੱਗ ਗਏ ਵੀ ਚਲੋ ਜਾਣਾ। ਪਰਮਜੀਤ ਬਾਬਾ ਜੀ ਕਹਿੰਦੇ ਕਿੱਥੇ ਜਾਣਾ? ਕਹਿੰਦੇ ਬਾਬਿਆਂ ਨੇ ਕਿਹਾ ਵੀ ਪੰਚਮ ਹੌਸਪੀਟਲ ਜਾਣਾ। ਪਰਮਜੀਤ ਬਾਬਾ ਜੀ ਕਹਿੰਦੇ ਮੈਨੂੰ ਕਿਆ ਹੋਇਆ ਹੈ? ਕੁਛ ਨਹੀਂ, ਮੈਂ ਠੀਕ ਹਾਂ, ਮੈਨੂੰ ਕਿਆ ਹੋਇਆ? ਤਾਂ ਬਾਬਾ ਜੀ ਖਿੜਕੀ ਚੋਂ ਦੇਖ ਰਹੇ ਸੀ। ਜਦੋਂ ਦੇਖਿਆ ਵੀ ਨਹੀਂ ਗਏ, ਬਾਬਾ ਜੀ ਬਹੁਤ ਖਿਝ ਕੇ ਪਏ, ਤੁਸੀਂ ਇੱਥੇ ਫਿਰਦੇ ਹਜੇ ਗਏ ਨਹੀਂ, ਜਾਓ। ਪਰਮਜੀਤ ਬਾਬਾ ਜੀ ਕਹਿੰਦੇ ਮੈਨੂੰ ਸਮਝ ਲੱਗ ਗਈ ਵੀ ਹੁਣ ਜਦੋਂ ਮੈਂ ਪਹਿਲਾਂ ਕਦੇ ਆਗਿਆ ਮੰਗਦਾ ਸੀ ਜਾਣ ਦੀ ਤਾਂ ਉਦੋਂ ਮੈਨੂੰ ਜਾਣ ਨਹੀਂ ਸੀ ਦਿੰਦੇ, ਹੁਣ ਮੈਂ ਕਹਿ ਰਿਹਾ ਵੀ ਕੁਛ ਨਹੀਂ ਹੋਇਆ, ਮੈਨੂੰ ਧੱਕੇ ਨਾਲ ਭੇਜ ਰਹੇ ਨੇ, ਵੀ ਹੁਣ ਮੇਰੀ ਸੇਵਾ ਪੂਰੀ ਹੋ ਗਈ।
ਕਹਿੰਦੇ ਫਿਰ ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਵੀ ਜਿੰਨੀ ਸੇਵਾ ਹੋ ਗਈ ਪ੍ਰਵਾਨ ਕਰਿਓ, ਵੀ ਕੋਈ ਭੁੱਲ ਗਲਤੀ ਹੋ ਗਈ ਹੋਈ ਖਿਮਾ ਕਰਿਓ। ਕਹਿੰਦੇ ਮੈਂ ਗੱਡੀ 'ਚ ਬੈਠਾ ਗਏ, ਰਸਤੇ 'ਚ ਮੈਨੂੰ ਉਛਾਲੀ ਆਈ, ਹੋਸਪਿਟਲ ਜਾਂਦੇ ਜਾਂਦੇ ਉੱਥੇ ਅਟੈਕ ਹੋ ਗਿਆ। ਸਵੇਰ ਤੱਕ ਉਹਨਾਂ ਨੇ ਦੇਖਿਆ 2 ਅਟੈਕ ਹੋ ਗਏ ਹਾਰਟ ਦੇ ਇਕੱਠੇ ਹੀ। ਤਾਂ ਉਹ ਡਾਕਟਰਾਂ ਨੇ ਕਿਹਾ ਵੀ ਇਹ ਤਾਂ ਹੈ ਨਹੀਂ, ਡੈਡ ਡਿਕਲੇਅਰ ਕਰਤੇ ਸੀ। ਫਿਰ ਬਾਬਾ ਜੀ ਨੇ ਇੱਧਰੋਂ ਫੋਨ ਕੀਤਾ, ਕਹਿੰਦੇ ਪੁੱਛੋ ਪਰਮਜੀਤ ਦਾ ਕੀ ਹਾਲ ਹੈ। ਪੁੱਛਿਆ, ਕਹਿੰਦੇ ਉਹ ਤਾਂ ਮਹਾਰਾਜ ਜੀ ਵੀ ਐਂ ਕਹਿੰਦੇ ਆ ਵੀ ਸਰੀਰ ਛੱਡ ਗਏ। ਉਹ ਭਾਈ ਕਹਿੰਦੇ ਆਪਾਂ ਥੱਕ ਜਾਂਦੇ ਹਾਂ, ਆਪਾਂ ਸਾਹ ਲੈਣ ਲੱਗ ਜਾਂਦੇ ਹਾਂ, ਦਿਲ ਵੀ ਸਾਹ ਲੈਣ ਲੱਗ ਗਿਆ ਹੋਣਾ, ਕੋਈ ਡਾਕਟਰ ਨੂੰ ਕੋਈ ਚੰਗੀ ਜਿਹੀ ਦਵਾਈ ਦੇ ਕੇ ਦੇਖੋ। ਚਲੋ ਜੀ, ਉਹ ਡਾਕਟਰ RP Singh Baba ji 'ਤੇ ਸ਼ਰਧਾ ਰੱਖਦਾ ਸੀ। ਉਹ ਕਹਿੰਦਾ ਵੀ ਹੁਣ ਦਵਾਈ ਤਾਂ ਨਹੀਂ ਕੁਛ ਅਸੀਂ ਦੇ ਸਕਦੇ, ਵੀ ਸ਼ੌਕ ਲਾ ਸਕਦੇ ਹਾਂ, ਬਿਜਲੀ ਦਾ ਝਟਕਾ। ਇੰਨਾ ਬਚਨ ਕਰਕੇ ਚੰਗੀ ਜਿਹੀ ਦਵਾਈ ਦਿਓ। ਬਾਬਾ ਜੀ ਆਸਣ ਤੋਂ ਉੱਠ ਕੇ ਬਾਥਰੂਮ ਚਲੇ ਗਏ। ਉੱਧਰ ਉਹਨਾਂ ਨੂੰ ਕਹਿਤਾ ਵੀ ਸ਼ੌਕ ਲਾਓ। ਜਦੋਂ ਸ਼ੌਕ ਲਾਇਆ, ਨੇਤਰ ਖੋਲ੍ਹ ਲਏ।
ਹੂੰ।
ਨੇਤਰ ਖੋਲ੍ਹਦੇ ਸਾਰ ਪਹਿਲਾ ਵਰਡ ਜਿਹੜਾ ਸੰਤ ਪਰਮਜੀਤ ਸਿੰਘ ਜੀ ਨੇ ਬੋਲਿਆ ਉਹ ਇਹ ਸੀ, ਪਰੇ ਹੋ ਜਾਓ ਬਾਬੇ ਖੜ੍ਹੇ ਆ, ਮੈਨੂੰ ਮੱਥਾ ਟੇਕਣ ਦਿਓ। ਡਾਕਟਰ ਕਹਿੰਦਾ ਕਿੱਥੇ ਖੜ੍ਹੇ ਆ ਬਾਬੇ? ਕਹਿੰਦੇ ਹੁਣੇ ਤਾਂ ਇੱਥੇ ਖੜ੍ਹੇ ਸੀ। ਉਹ ਉੱਥੋਂ ਉੱਧਰ ਪਹੁੰਚ ਗਏ। ਫਿਰ ਬਾਹਰ ਆ ਕੇ ਕਹਿੰਦੇ ਭਾਈ ਹੁਣ ਪੁੱਛੋ ਫੋਨ ਕਰਕੇ ਕੀ ਹਾਲ ਹੈ ਪਰਮਜੀਤ ਦਾ। ਪੁੱਛਿਆ, ਕਹਿੰਦੇ ਜੀ ਅੱਖਾਂ ਖੋਲ੍ਹ ਲਈਆਂ।
ਹੂੰ।
ਮਿਰਤਕ ਕੋ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ।
ਹੂੰ।
ਤਾਂ ਫਿਰ 40 ਦਿਨ ਉਹਦੇ ਵਿੱਚ ਗੱਲ ਇਹ ਹੈ ਵੀ ਹੋਸਪਿਟਲ ਹੀ ਰਹੇ ਉਸ ਦੌਰਾਨ, ਥੋੜ੍ਹੇ ਸਮੇਂ ਵਾਸਤੇ ਡਾਕਟਰਾਂ ਨੇ ਰੱਖੇ ਉੱਥੇ ਹੀ।
ਜੀ।
ਤਾਂ ਸੰਤ ਬਾਬਾ ਅਮਰੀਕ ਸਿੰਘ ਜੀ ਨੇ ਵੱਡੇ ਮਹਾਰਾਜ ਨੂੰ ਬੇਨਤੀ ਕੀਤੀ, ਤਾਂ ਬੇਨਤੀ ਕਰਦੇ ਕਰਦੇ ਇਹਨਾਂ ਦਾ ਗਲਾ ਭਰ ਗਿਆ। ਕਹਿੰਦੇ ਮਹਾਰਾਜ ਜੀ ਵੀਰ ਜੀ ਨੂੰ ਛੇਤੀ ਵਾਪਸ ਬੁਲਾ ਲਓ। ਕਹਿੰਦੇ ਚੰਗਾ ਭਾਈ ਤੁਸੀਂ ਨਾ ਫਿਰ ਹੁਣ ਕੀਰਤਨ ਨਹੀਂ ਕਰਨਾ, ਰੋਜ਼ ਆ ਕੇ 5 ਪਾਠ ਜਪਜੀ ਸਾਹਿਬ ਦੇ ਕਰਕੇ ਪਰਮਜੀਤ ਦੀ ਅਰਦਾਸ ਕਰਿਆ ਕਰੋ।
ਜੀ।
ਫਿਰ 40 ਦਿਨ ਰੋਜ਼ ਇੱਥੋਂ ਜਾਂਦੇ ਸੀ ਤੇ 5 ਪਾਠ ਜਪਜੀ ਸਾਹਿਬ ਦੇ ਕਰਕੇ ਮਹਾਰਾਜ ਦੇ ਹੁਕਮ ਨਾਲ ਉੱਥੇ ਸੇਵਾ ਕਰਦੇ ਸੀ।
ਹੂੰ। ਜੀ। ਜੀ। ਜੀ।
ਹਾਂਜੀ, ਬਚਨ ਤਾਂ ਮਤਲਬ ਹਜੇ ਮੈਨੂੰ ਐਂ ਲੱਗ ਹੀ ਜਾਂਦਾ ਵੀ ਆਹ ਵੀ ਸੁਣਾ ਦਾਂ, ਆਹ ਵੀ ਸੁਣਾ ਦਾਂ, ਆਹ ਵੀ ਸੁਣਾ ਦਾਂ, ਪਰ ਸਮਾਂ ਜਿਹੜੇ ਸੰਗਤ ਨੇ ਦੱਸੇ ਹੋਏ ਨੇ ਬੜੇ ਕੀਮਤੀ ਕੀਮਤੀ ਬਚਨ,
ਜੀ। ਨਹੀਂ ਨਹੀਂ। ਜੀ। ਜੀ।
ਰਸਨਾ ਏਕ ਅਨੇਕ ਗੁਣ ਪੂਰਨ, ਜਨ ਕੀ ਕੇਤਕ ਉਪਮਾ ਕਹੀਐ।
ਜੀ।
ਵੀ ਉਹਦੀ ਉਪਮਾ ਜਿਹੜਾ ਉਹ ਪਰਮੇਸ਼ਰ ਨੂੰ ਭਾ ਗਿਆ, ਉਹਦੀ ਉਪਮਾ ਕਹੀ ਨਹੀਂ ਜਾ ਸਕਦੀ।
ਜੀ। ਮੇਰੀ ਬੇਨਤੀ ਹੈ ਬਾਬਾ ਜੀ, ਅੱਗੇ ਸਮਾਂ ਜ਼ਰੂਰ ਦਿਓ ਤਾਂ ਜੋ ਹੋਰ ਬਚਨ ਜਾ ਸਕਣ।
ਉਹ ਦਰਸ਼ਨ ਕਰਾਂਗੇ। ਵੈਸੇ ਮੈਂ ਤਾਂ ਬੰਦ ਹੀ ਕਰਤਾ ਸੀ ਇਹ, ਬਹੁਤ ਚੈਨਲਾਂ ਦੇ ਮੇਰੇ ਤੱਕ ਆਏ ਵੀ ਤੁਸੀਂ, ਪਰ ਫਿਰ ਮੈਨੂੰ ਪ੍ਰੇਮ ਵਾਲੀਆਂ ਸੰਗਤਾਂ ਕਹਿੰਦੀਆਂ ਨਹੀਂ ਵੀ ਬਹੁਤ ਸਾਨੂੰ ਜੀਵਨ ਦੇ ਵਿੱਚ ਬਾਬਾ ਜੀ ਦਾ ਹੋਰ ਵੀ ਵਡਿਆਈ,
ਜੀ। ਜੀ। ਬਹੁਤ ਸੰਗਤਾਂ ਸੁਣਦੀਆਂ ਨੇ। ਜੀ ਬਿਲਕੁਲ।
ਕਈ ਬਾਣੀ ਪੜ੍ਹਨ ਲੱਗ ਗਏ, ਕਈ
ਜੀ ਜੀ। ਬਹੁਤ ਕੀਮਤੀ ਬਚਨ ਨੇ ਬਾਬਾ ਜੀ, ਪਾਠ ਵਾਲੇ ਵੀ ਸਹਿਜ ਨਾਲ ਪ੍ਰੇਮ ਨਾਲ ਪੜ੍ਹਨਾ, ਇਹ ਬਹੁਤ ਸਿੱਖਿਆਵਾਂ ਮੈਨੂੰ ਵੀ ਜਿਹੜੇ ਨਾਲ ਸੁਣਦੇ ਨੇ ਸੰਗਤ ਉਹਨਾਂ ਨੂੰ।
ਪ੍ਰੇਮ ਨਾਲ। ਹਾਂਜੀ ਹਾਂਜੀ। ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਬਾਬਾ ਜੀ ਬਾਬਾ ਅਮਰੀਕ ਸਿੰਘ ਦੇ ਯੂਪੀ ਦੀਵਾਨ ਇੱਕ ਵਾਰੀ ਲੱਗੇ ਸੀ, ਤਾਂ ਆਗਿਆ ਲੈ ਕੇ ਯੂਪੀ ਜਾਣਾ ਸੀ 7 ਦਿਨਾਂ ਵਾਸਤੇ।
ਜੀ। ਜੀ।
ਤੇ ਮਹਾਰਾਜ ਕਹਿੰਦੇ ਹਾਂ ਭਾਈ ਉੱਥੇ ਜਾਇਓ, ਜ਼ਰੂਰ ਕੀਰਤਨ ਕਰਿਓ, ਸੰਗਤ ਨੂੰ ਇਹ ਵੀ ਸ਼ਬਦ ਪੜ੍ਹਾਇਓ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਜੀ। ਕਾਜ ਸਵਾਰੇ। ਜੀ।
ਬਹੁਤ ਬਚਨ ਬਾਬਾ ਜੀ ਸਾਹਿਬ ਨੇ ਬਾਣੀ 'ਚ ਹੀ ਹੱਲ ਦੱਸਿਆ ਸਾਰਾ, ਬਾਣੀ 'ਚ ਹੀ, ਬਾਣੀ 'ਚ ਹੀ।
ਜੀ।
ਅੰਨਿਆਂ ਨੂੰ ਅੱਖਾਂ ਮਿਲਦੀਆਂ ਦੇਖੀਆਂ ਸੀ ਉੱਥੇ ਸਾਡੇ ਸਾਹਮਣੇ, ਛੋਟਾ ਜਿਹਾ ਬੱਚਾ ਸੀ ਉਹ, ਅਗਲੀ ਵਾਰੀ ਆਪਾਂ ਕਰ ਲਾਂਗੇ ਚਲੋ।
ਜੀ। ਜੀ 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 ਬਿਲਕੁਲ।
ਤਾਂ
ਬਹੁਤ ਬਹੁਤ ਧੰਨਵਾਦ ਬਾਬਾ ਜੀ, ਮੇਰੇ ਕੋਲ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਨ ਲਈ, ਬਹੁਤ ਬੇਅੰਤ ਖਜ਼ਾਨਾ ਹੈ ਜੀ।
ਬਸ ਮੈਂ ਤਾਂ ਇੱਕ ਸਾਰੀ ਸੰਗਤ ਨੂੰ ਇਹ ਅਰਦਾਸ ਕਰਾਂਗਾ, ਤੁਹਾਨੂੰ ਵੀ, ਵੀ ਤੁਸੀਂ ਅਰਦਾਸ ਕਰਿਓ ਗੁਰੂ ਸਾਹਿਬਾਂ ਅੱਗੇ ਵੀ ਸਾਡੀ ਨਿਭ ਜੇ,
ਵਾਹਿਗੁਰੂ।
ਵੀ ਜੋ ਜੋ ਰਾਹ ਸਾਨੂੰ ਉਹਨਾਂ ਨੇ ਦੱਸਿਆ ਸੀ ਉਸ 'ਤੇ ਚੱਲ ਸਕੀਏ, ਥੋੜ੍ਹਾ ਵੀ ਚੱਲ ਸਕੀਏ।
ਜੀ। ਜੀ।
ਹਾਂਜੀ, ਉਹ ਤਾਂ ਕਹਿੰਦੇ ਸੀ ਬਾਣੀ ਪੜ੍ਹੋ, ਕਿਸੇ ਭਰਮ 'ਚ ਨਾ ਪਾਓ ਭਾਈ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਆਪਣੇ ਆਪਣੇ ਧਰਮ 'ਚ ਰਹਿ ਕੇ
ਜੀ। ਜੀ। ਜੀ।
ਬਸ ਲੋਕ ਭਲਾਈ ਦੇ ਕੰਮ ਕਰੋ।
ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।